ਵਿਦੇਸ਼ਾਂ ਦੇ ਵਿੱਚ ਕੰਮ ਕਰ ਚੁੱਕੇ ਨੌਜਵਾਨ ਜੋ ਬਟਾਲਾ ਦਾ ਰਹਿਣ ਵਾਲਾ ਇਹ ਨੌਜਵਾਨ ਹੈ ਜੋ ਵਿਦੇਸ਼ ਦੇ ਵਿੱਚ ਪਹਿਲਾਂ ਵੀ ਕੁਕਿੰਗ ਦਾ ਕੰਮ ਕਰ ਚੁੱਕਾ ਹੈ ਅਤੇ ਹੁਣ ਉਹ ਆਪਣਾ ਕਾਰੋਬਾਰ ਬਟਾਲਾ ਸ਼ਹਿਰ ਦੇ ਵਿੱਚ ਕਰ ਰਿਹਾ ਹੈ ਜੋ ਲੜਕਾ ਫੁੱਲਚੇ ਲਗਾ ਰਿਹਾ ਹੈ ਇਸਨੇ ਕੁਲਚੇ ਲਗਾਉਣ ਵਾਲੀ ਮਸ਼ੀਨ ਓਵਨ ਮਸ਼ੀਨ ਹੈ ਜਿਸ ਦੇ ਵਿੱਚ ਕੀ ਬੈਕਪਰ ਦੱਸਿਆ ਉਹਨਾਂ ਨੇ ਕਿ ਬੈਕਰੀ ਦਾ ਸਮਾਨ ਵੀ ਬੰਦਾ ਹੈ ਚੀਜ਼ਾਂ ਨੇ ਇਹੋ ਜੀਆਂ ਖਾਣ ਵਾਲੀਆਂ ਜੋ ਤੁਸੀਂ ਇਸ ਦੇ ਵਿੱਚ ਬਣਾ ਸਕਦੇ ਹੋ ਸੋ ਬਟਾਲਾ ਸ਼ਹਿਰ ਦੇ ਵਿੱਚ ਇਸ ਸ਼ਖਸ ਨੇ ਇੱਕ ਵੱਖਰੀ ਹੀ ਮਿਸਾਲ ਕਾਇਮ ਕੀਤੀ ਕੀ ਬਾਹਰ ਸਭ ਕੁਝ ਨਹੀਂ ਹੈ ਪੰਜਾਬ ਦੀ ਧਰਤੀ ਤੇ ਵੀ ਬਹੁਤ ਖੁਸ਼ ਆ ਬੰਦਾ ਕਰਨ ਵਾਲਾ ਹੋਣਾ ਚਾਹੀਦਾ ਹੈ ਸੋ ਦੇਖੋ ਨੌਜਵਾਨ ਨੇ ਆਪਣਾ ਕੁਲਚੇ ਦਾ ਕਾਰੋਬਾਰ ਚਾਲੂ ਕੀਤਾ ਤਾਂ ਸੁਣੋ ਇਸ ਨੇ ਕਿਵੇਂ ਸ਼ੁਰੂ ਕੀਤਾ ਤੇ ਕਿਦਾਂ ਕੀਤਾ ਅਤੇ ਅੱਜ ਕਿਸ ਮੰਜ਼ਿਲ ਤੱਕ ਪਹੁੰਚ ਗਿਆ ਹੈ ਦੇਖਦੇ ਰਹੋ ਬੀਬੀਏ ਨਿਊਜ਼ ਟੀਵੀ ਪੰਜਾਬ ਬਟਾਲਾ ਮੇਰਾ ਨਾਮ ਜਿਹਰ ਮਜੀਤ ਸਿੰਘ ਤੇ ਮੇਰਾ ਕੰਮ ਜੇ ਕੁਲਚਿਆਂ ਦਾ ਤੇ ਮੈਂ ਬਟਾਲਾ ਸਹਿਰ ਵਿੱਚ ਇਹ ਫਸਟ ਵਾਰੀ ਜਦੋਂ ਆਪਾਂ ਅਜੇ ਤਾਂ 6 ਮਹੀਨੇ ਪਹਿਲਾਂ ਕੰਮ ਸਟਾਰਟ ਕੀਤਾ ਹੈ ਕੁਲਚਿਆਂ ਦਾ ਇਹ ਟੈਕਨੀਕ ਆਪਣੀ ਓਵਨ ਵਾਲੀ ਆ ਤੁਸੀਂ ਪਹਿਲਾਂ ਵੀ ਤੁਹਾਡੇ ਵੀਡੀਓ ਵਿੱਚ ਜਦੋਂ 6 ਮਹੀਨੇ ਪਹਿਲਾਂ ਵੀਡੀਓ ਕੀਤੀ ਉਸ ਵਿੱਚ ਵੀ ਦੱਸਿਆ ਆਈਪੀਆ ਟੈਕਨੀਕ ਆਪਣੀ ਜਿਹੜੀ ਹੈ ਨਾ ਇਹ ਆਪਾਂ ਆਪਦੇ ਸਰੋਂ ਸਿੱਖੀ ਤੇ ਉੱਥੇ ਆਲਰੇਡੀ ਸਵਾਵਾ ਵਿੱਚ ਜਿੰਨੀਆਂ ਵੀ ਹੁਣ ਸਾਰੇ ਮਸ਼ੀਨ ਤੇ ਕੁਲਚਾ ਲਾਉਣ ਲੱਗ ਪਏ ਨੇ ਤੇ ਬਟਾਲੇ ਵਿੱਚ ਆਪਾਂ ਹੀ ਆਏ ਹਾਂ 6 ਮਹੀਨੇ ਪਹਿਲਾਂ ਹੁਣ ਵੀ ਆਪਾਂ ਸਟਾਰਟ ਕੀਤਾ ਤੇ ਆਪਣੇ ਸ਼ੌਬਦਨਾ ਫੁੱਲਚਾ ਫਰ ਐਵਰ ਵਾ ਤੇ ਪਹਿਲਾਂ ਆਪਣੀ ਜਿਹੜੀ ਲੋਕੇਸ਼ਨ ਹੁੰਦੀ ਸੀ ਉਹ ਗੁਰੂ ਨਾਨਕ ਕਾਲਜ ਦੇ ਅਪੋਜੀਟ ਸਾਈਡ ਹੁੰਦੀ ਹੁਣ ਉਤੋਂ ਆਪਾਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਤੇ ਉੱਥੇ ਨਾਲ ਆਪਾਂ ਨੂੰ ਸੈਟਿੰਗ ਦੀ ਥੋੜੀ ਜਿਹੀ ਪ੍ਰੋਬਲਮ ਹੋਣ ਲੱਗੀ ਪਈ ਪੀ ਸੈਟਿੰਗ ਜਿਆਦਾ ਨਾ ਹੋਣ ਕਰਕੇ ਬਿੰਕੋ ਫੈਮਿਲੀ ਆ ਜਾਂਦੀਆਂ ਸੀ ਤੇ ਵਾਸ਼ਰੂਮ ਦੀ ਸੁਵਿਧਾ ਨਹੀਂ ਹੈਗੀ ਫਿਰ ਪਾਰਕਿੰਗ ਦੀ ਸੁਵਿਧਾ ਨਹੀਂ ਇੱਥੇ ਹੁਣ ਆ ਇੱਥੇ ਜਦੋਂ ਆਪਾਂ ਹੁਣ ਨਾ ਸ਼ਾਹ ਜਿਮ ਦੇ ਐਸੇ ਸਾਈਡੀ ਉਸੇ ਹੱਥੀ ਤੇ ਗੁਰੂ ਨਾਨਕ ਅਕੈਡਮੀ ਦੇ ਨਾਲ ਹੀ ਸ਼ਾਹ ਜੇਮਾ ਸ਼ਾਹ ਜਿਮ ਦੇ ਨਾਲ ਹੀ ਆਪਾਂ ਬੇਸ ਤੇ ਆ ਗਏ ਆਪਾਂ ਤੇ ਇੱਥੇ ਆਓ ਤੇ ਸਾਡਾ ਗੁਲਚਾ ਟਰਾਈ ਕਰੋ ਇਹਦੀ ਖੂਬੀ ਕੀ ਹੈ ਮਜੀਨੀ ਇਹਦੇ ਨੇ ਉਹਦੇ ਇਹ ਸਾਰੇ ਜਿਹੜੀ ਇਹਦੀ ਖੂਬੀ ਤੇ ਇਹ ਆਪੀ ਇਹਦੇ ਵਿੱਚ ਜਿਹੜਾ ਆਪਣੇ ਕੋਲ ਟੈਂਪਰੇਚਰ ਹੈ ਨਾ ਜਿੱਦਾਂ ਆਪਾਂ ਤੰਦੂਰ ਚੋਂ ਔਥੈਂਟਿਕ ਲਾਉਨੇ ਆ ਪਹਿਲਾਂ ਤੇ ਉਹਦੇ ਵਿੱਚ ਕਈ ਹਿਸਾਬ ਕਿਤਾਬ ਚਲੋ ਕਾਰੀਗਰ ਨੂੰ ਤਾਂ ਹੁੰਦਾ ਹੁੰਦਾ ਇਹਦੇ ਵਿੱਚ ਇਹ ਆ ਵੀ ਇਹਦਾ ਉਤਲਾ ਤੇ ਥੱਲੇ ਦਾ ਟੈਂਪਰੇਚਰ ਇੱਕੋ ਜਿਹਾ ਕੇ ਸੈੱਟ ਕਰ ਦਿੰਦਾ ਇਹਦੇ ਨਾਲ ਜਿਹੜਾ ਗੁਰਚਾ ਵਾ ਉਹ ਥੱਲਿਆਂ ਤੋਂ ਉੱਤੋਂ ਪ੍ਰੋਪਰ ਪੱਕਦਾ ਤੇ ਉਹ ਪੱਕਿਆਂ ਦੇ ਨਾਲ ਪੂਰਾ ਕਰਾਰਾ ਤੇ ਕ੍ਰਿਸਪੀ ਕ੍ਰਿਸਪੀ ਬਣਦਾ ਜੀ ਇਹੀ ਕੋਈ ਹੈ ਹੋਰ ਵੀ ਕੁਝ ਬੰਦਾ ਹੈ ਹਾਂਜੀ ਸਰ ਇਹਦੇ ਵਿੱਚ ਆਲ ਬੇਕਰੀ ਪ੍ਰੋਡਕਟ ਲੱਗ ਜਾਂਦੇ ਇਹ ਟੈਕਨੀਕ ਕੰਪਨੀ ਸਰੋਂ ਵਿੱਚ ਸਿੱਖੀ ਤੇ ਉੱਥੋਂ ਬੱਸ ਸਿੱਖ ਕੇ ਆਣ ਕੇ ਮੈਂ 6 ਮਹੀਨੇ ਪਹਿਲਾਂ ਕੋ ਨਾਨਕਾਲ ਦੀ ਗਾੜੀ ਆਇਆ ਹਾਂ ਤੇ ਬਹੁਤ ਛੋਟਾ ਜਿਹਾ ਆਪਾਂ ਸੈਟਅਪ ਜਿਹਾ ਲਾਇਆ ਸੀ ਤੇ ਉਹ ਹੁਣ ਵੀਰਾਂ ਦੇ ਪਿਆਰ ਤੇ ਸਹਯੋਗ ਇੰਨੀ ਆ ਦਵਾਵਾਂ ਮਿਲੀਆਂ ਇੰਨਾ ਪਿਆਰ ਮਿਲਿਆ ਇੰਨਾ ਸਹਯੋਗ ਮਿਲਿਆ ਕਿ ਅੱਜ ਅਸੀਂ ਕੰਮ ਤੁਹਾਡੇ ਸਾਹਮਣੇ ਦਿਖਾਇਆ ਹੈ ਕਵਰੇਜ ਗੋਡਾ ਗੋਲ ਡਾ ਗਾ ਲੈ ਹੁਣ ਮੇਰੇ ਕੋ ਫੈਮਲੀ ਹਾਰ ਵਾ ਫੈਮਲੀ ਟੂਗੇਦਰ ਜਿੱਤੇ ਮਰਜੀ ਆਓ ਫੈਮਲੀ ਦੇ ਨਾਲ ਜੇ ਐਨੀ ਟਾਈਮ ਜਦੋਂ ਵੀ ਤੁਸੀਂ ਆਓਗੇ ਤੇ ਬੈਠਣ ਦੀ ਸਿਟਿੰਗ ਦੀ ਸਹੂਲਤ ਹੈਗੀ ਆ ਨਾਲ ਵਾਸ਼ਰੂਮ ਦੀ ਸਹੂਲਤ ਆ ਤੇ ਨਾਲ ਹੀ ਆਪਣੇ ਕੋ ਗੱਡੀਆਂ ਲਾਉਣ ਦੀ ਪਾਰਕਿੰਗ ਦੀ ਸਹੂਲਤ ਹੈ ਬਾਹਰ ਵੀ ਤੁਸੀਂ ਗਈ ਸੀ ਜੀ ਸਰ ਮੇਰਾ ਨਾ ਪਹਿਲਾਂ ਹੋਟਲ ਆਇੰਦਾ ਐਕਸਪੀਰੀਅੰਸ ਆ ਮੈਂ ਆਲਰੇਡੀ ਪਹਿਲਾਂ ਵੀ ਬਾਹਰ ਆਸ਼ੀਆਈ ਕੰਟਰੀਆਂ 'ਚ ਕੰਮ ਕਰ ਚੁੱਕਾ ਹਾਂ ਮੇਰੀ ਨਾ ਫਿਜ਼ੀਕਲ ਇਸ਼ੂ ਹੋ ਗਈ ਮੈਨੂੰ ਬੈਕਬੋਨ ਦੀ ਪ੍ਰੋਬਲਮ ਪੈ ਗਈ ਸਲੀਪਟਿਸ ਕਿਤੀ ਇਹ ਚੱਕਰ 'ਚ ਮੈਨੂੰ ਉੱਥੋਂ ਆਉਣਾ ਪਿਆ ਤੇ ਫਿਰ ਮੈਂ ਇੱਥੇ ਆਣ ਕੇ ਸੋਚਿਆ ਕਿਉਂ ਨਾ ਇੰਡੀਆ ਰਹਿ ਕੇ ਪੰਜਾਬ ਵਿੱਚ ਰਹਿ ਕੇ ਆਪਣੇਆਂ ਦੇ ਨਾਲ ਹੀ ਆਪਣੇਆਂ ਦੇ ਸਹਯੋਗ ਦੇ ਨਾਲ ਹੀ ਮੈਂ ਕੰਮ ਸਟਾਰਟ ਕੀਤਾ ਤੇ ਸਾਰਿਆਂ ਦਾ ਇੰਨਾ ਪਿਆਰ ਇੰਨਾ ਸਹਯੋਗ ਮਿਲਿਆ ਅੱਜ ਤੋਂ 6 ਮਹੀਨੇ ਪਹਿਲਾਂ ਤੇ ਹੁਣ ਮੈਂ ਆਪਣਾ ਕੰਮ ਉਸੇ ਕੰਮ ਨੂੰ ਹੀ ਵੱਡਾ ਕਰਨਾ ਪਿਆ ਇਹ ਪਿਆਰ ਤੇ ਸਹਯੋਗ ਦੇ ਨਾਲ ਹੀ ਸਾਰਿਆਂ ਦਾ ਕਹਿੰਦੇ ਬਾਅਦ ਜਾ ਕੇ ਬੰਦਾ ਤਰੱਕੀ ਕਰਦਾ ਉਹ ਤੁਸੀਂ ਪੰਜਾਬ 'ਚ ਰਹਿ ਕੇ ਆਪਣਾ ਕੰਮ ਵਧਾ ਕੇ ਦਿੱਤਾ ਕਾਰੋਬਾਰ ਵੀ ਸਹੀ ਚੱਲ ਗਿਆ ਪਰਿਵਾਰ ਦੀ ਤਰ੍ਹਾਂ ਸਭ ਚੱਲਦਾ ਨਹੀਂ ਸਰ ਇਹ ਤਾਂ ਬੰਦੇ ਦੇ ਆਪਣੇ ਮਾਈਂਡ ਦੀ ਜੀ ਹੈ ਨਾ ਕਿੱਥੇ ਕੰਮ ਸੈੱਟ ਕਰਨਾ ਕਿੱਥੇ ਨਹੀਂ ਕਰਨਾ ਇਹ ਤਾਂ ਉਹ ਬਾਕੀ ਮੈਂ ਆਪਣੇ ਮੰਡੇ ਦੇ ਜਾਂ ਕਿੱਦ ਵੀ ਤੀ ਨਹੀਂ ਮੈਂ ਕਹਿੰਦਾ ਪ੍ਰਮਾਤਮੇ ਨੇ ਉਹ ਸਾਰੇ ਕੁਝ ਆਪਣੇ ਲਈ ਸੈੱਟ ਕਰਕੇ ਰੱਖਿਆ ਵਾ ਜਿਉ ਉਹ ਜਿੱਦਨ ਮੈਨੂੰ ਲਾ ਜਾਂਦਾ ਮੈਂ ਉਦੋਂ ਹਾਂ ਆਪਣੇ ਮਨ ਚ ਬੜੇ ਵੱਲ ਵੱਲੇਵੇਂ ਹੁੰਦੇ ਆ ਵੀ ਇਹ ਇਹ ਕਰ ਲਈਏ ਆਪਾਂ ਉਹ ਕਰ ਲਈਏ ਬਟ ਆਖਰ ਨੂੰ ਉਹੀ ਹੋਣਾ ਵਾ ਜੇ ਜੋ ਉਹਨੇ ਚਾਹਣਾ ਜੇ ਉਹ ਜਿਹੜੀ ਸੈਨੋ ਲੈ ਕੇ ਜਾਂਦਾ ਅੱਜ ਤੋਂ 6 ਮਹੀਨੇ ਮੈਂ ਉੱਥੇ ਹਾਂ ਪਹਿਲਾਂ ਤੇ ਮੈਂ ਕਦੀ ਸੋਚਿਆ ਹੁਣੀ ਵੀ ਮੈਂ ਇੱਥੇ ਆ ਜਾਣਾ ਤਾਂ ਏਡਾ ਆਪਣੇ ਮਾਰੇ ਨੇ ਏਦੀ ਚੀਜ਼ਾਂ ਨੂੰ ਦੇ ਦੇਣੀ ਜਾਂ ਏਡਾ ਜੋ ਬਸ਼ਕ ਤੇ ਇਹ ਉਸ ਦੀ ਕਿਰਪਾਈ ਆ ਤੇ ਇਹ ਸਾਰੇ ਵੀਰਾਂ ਦਾ ਪਿਆਰ ਤੁਸੀਂ ਜੋੜੀ ਹੋ ਜੀ ਭਗਵਾਨੀ ਤੁਹਾਡਾ ਕਹਿੰਦਾ ਰਹੇ ਜੀ ਕੁਰਸੀ ਲਾਉਣ ਕਿ ਜੀ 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 ਨੇ ਤਾਂ ਉਹਨਾਂ ਦਾ ਸਹਿਯੋਗ ਹੀ ਆ ਪਹਿਲਾਂ ਪਹਿਲਾਂ ਹੁੰਦਾ ਹੀ ਆ ਸਾਰਿਆਂ ਨੂੰ ਵੀ ਵੀ ਐਵੇਂ ਮੈਂ ਹੁਣ ਜੇ ਮਤਲਬ ਵੀ ਜੱਟ ਸਿਕਗ੍ਰਾਮ ਨੂੰ ਬਿਲੋਂਗ ਕਰਦਾ ਤੁਹਾਡੇ ਜ਼ਿੰਮੇਦਾਰ ਪਰਿਵਾਰ ਹੋਣ ਕਰਕੇ ਉਹਨਾਂ ਨੂੰ ਨਹੀਂ ਇਹਨਾਂ ਮਤਲਬ ਵੀ ਸਿਸਟਮ ਤੇ ਜਦੋਂ ਮੈਂ ਮੈਂ ਦੱਸਿਆ ਵੀ ਨਹੀਂ ਮੈਂ ਐਵੇਂ ਕਰਨਾ ਚਾਹਣਾ ਪਹਿਲਾਂ ਤਾਂ ਸਾਰਿਆਂ ਨੂੰ ਹੁੰਦਾ ਹੀ ਆ ਜੇ ਤੁਸੀਂ ਪੁਰਾਣੀ ਵੀਡੀਓ ਵੇਖ ਲਈਏਗਾ ਚ ਲੱਗਦਾ ਹੀ ਆ ਤੇ ਹੁਣ ਸਾਰਿਆਂ ਦਾ ਪਿਆਰ ਦਾ ਸਹਿਯੋਗ ਹੀ ਆ ਜੀ ਤੇ ਉਹ ਪਿਆਰ ਦਾ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਨੂੰ ਵਧਾਇਆ ਘਰ ਦੇ ਨਹੀਂ ਕਹਿੰਦੇ ਵੀ ਡਿਸੀਜਨ ਲੈਣਾ ਸਹੀ ਗਿਆ ਮੁੰਡੇ ਨੇ ਨੇ ਸਰੋਂ ਤੁਹਾਨੂੰ ਬਹੁਤ ਬਹੁਤ ਨੇ ਹੁਣ ਪੂਰਾ ਸਹਿਯੋਗ ਕਰਦੇ ਨੇ ਪਹਿਲਾਂ ਵੀ ਹੀ ਨਾਲ ਹੀ ਬਟ ਥੋੜਾ ਜਿਹਾ ਉਹ ਹੁੰਦਾ ਹੀ ਆ ਇੱਕ ਵੀ ਮੁੰਡੇ ਦੇ ਆਪਣੇ ਮਨਚੇ ਵਾਲੇ ਨੇ ਜਿਉਂਦੇ ਵੀ ਕੀ ਜਾਂ ਕਿਵੇਂ ਨਹੀਂ ਬਟ ਅੱਜ ਸਾਰਿਆਂ ਦਾ ਪਿਆਰ ਦਾ ਸਹਿਯੋਗ ਹੈ ਨਾਲ ਲੋਕੇਸ਼ਨ ਕੀ ਹੈ ਤਾਂ ਵੀ ਹੁਣ ਆਪਣੀ ਲੋਕੇਸ਼ਨ ਜੀ ਵੀ ਜੀ ਨਾਲ ਹੀ ਆ ਆਪਣੇ ਉਸੇ ਜਦੋਂ ਆਪਾਂ ਗੁਰਨਾਨਕ ਕਾਲਜ ਦੇ ਓਪੋਜ਼ਿਟ ਸਾਈਡ ਪਹਿਲਾਂ ਆਪਣੀ ਲੋਕੇਸ਼ਨ ਸੀ ਹੁਣ ਆਪਾਂ ਗੁਰਨਾਨਕ ਅਕੈਡਮੀ ਗੁਰਨਾਨਕ ਦੇ ਅਕੈਡਮੀ ਉਸੇ ਹਾਥੀ 100 100 ਕਿ ਮੀਟਰ ਜਾ ਕੇ ਅਗਲੇ ਬੰਨੇ ਸ਼ਾਹ ਜੇ ਮਹੌਨਾ ਸ਼ਾਹ ਜਮ ਦੇ ਨਾਲ ਆ ਵੀ ਜਿਹੜਾ ਸਾਹਮ ਜਮ ਨੂੰ ਵੀ ਬੇਸਮੈਂਟ ਸੀ ਆ ਤਾਂ ਉਹ ਨਾਲ ਹੀ ਉਹਦੇ ਬੇਸਮੈਂਟ ਉਹ ਹੁਣ ਆਪਣੇ ਕੋ ਆ ਜੀ ਉਥੇ ਚ ਆਪਣਾ ਕੰਮ ਫੈਮਿਲੀ ਹਾਰਾ ਜਾਨੀ ਟਾਈਮ ਆਓ ਜਿਸ ਤਰ੍ਹਾਂ ਤੁਸੀਂ ਪਹਿਲਾਂ ਸਹਿਯੋਗ ਦਿੱਤਾ ਪਿਆਰ ਦਿੱਤਾ ਇਸੇ ਤਰ੍ਹਾਂ ਆਓ ਤੇ ਸਾਡਾ ਕੰਮ ਚ ਟਰਾਈ ਕਰੋ ਤੇ ਕੁਆਲਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਜਿੱਦਾਂ ਤੁਸੀਂ ਪਹਿਲਾਂ ਆਪਣੇ ਕੋ ਦੇ ਜਿੱਦਾਂ ਦੀ ਉਹ ਕੁਆਲਟੀ ਬਸ ਇਹ ਆ ਕਿ ਉਹ ਹਾਨੂੰ ਥੋੜਾ ਸਿ ਪ੍ਰੋਬਲਮ ਉਥੇ ਸਿਟੀ ਸ਼ੂਟਿੰਗ ਤੇ ਚੈੱਕ ਕਰ ਚਾਹਣਾ ਹੋ ਪਿਆ ਤੇ ਇੱਥੇ ਕੋਈ ਪ੍ਰੋਬਲਮ ਨਹੀਂ ਐਨੀ ਟਾਈਮ ਆਓ ਤੇ ਕੰਮ ਚ ਟਰਾਈ ਕਰੋ ਆਪਣਾ ਨਾਮ ਕੀ ਹੈ ਵੀ ਆਰ ਨਾਮ ਜੀ ਹਰਮਨਜੀਤ ਸੀ ਤੇ ਭਾਰੀ ਸ਼ਬਦਨਾਮੇ ਕੁਲਚਾ ਫੋਰਐਵਰ ਕਰਕੇ ਤੇ ਆਪਣੀ ਕੋਲ ਸੌਪ ਦਾ ਲੋਕੇਸ਼ਨ ਹੈ ਜਲੰਧਰ ਰੋਡ ਸਾ ਨੀਅਰਬਾਈ ਸਾਜਮ ਬੀਸਮੈਂਟ ਨਾਲ ਹੀ ਆਪਣੀ ਬੀਸਮੈਂਟ ਦੇ ਨਾਲ ਕੁਲਚਿਆਂ ਦਾ ਕੰਮ ਕੁਲਚਾ ਫੋਰਐਵਰ ਕਰਕੇ బోర్ ਲਗਾ ਸਰ ਮੇਰੀ ਤਾਂ ਵੈਸੇ ਮੈਂ ਪਲੱਸ 2 ਤੋਂ ਬਾਅਦ ਚਲੇ ਗਿਆ ਹਾਂ ਸਿੰਗਾਪੁਰ ਫਿਰ ਮੈਂ ਉੱਥੇ ਜਾ ਕੇ ਹੋਟਲ ਦਾ ਸਾਰਾ ਕੁਝ ਕੀਤਾ ਵੀ ਮਲੇਸ਼ੀਆ ਵੀ ਕੰਮ ਛੇ ਕੰਟਰੀਆਂ ਚ ਵੀ ਵਾਵਾ ਜਗ੍ਹਾ ਕੰਮ ਕਰਦਾ ਰਿਹਾ ਫਿਰ ਮੈਂ ਉੱਥੇ ਏਜੰਸੀ ਹੋਟਲ ਦਾ ਨਾ ਤੇ ਇਤਾਂ ਹੀ ਆਜਾ ਸਾਹਿਬ ਮੈਂ ਸਰਵ ਕਰਦੇ ਕਰਦੇ ਉੱਥੇ ਵੀ ਸਟ੍ਰਗਲ ਲਾਈਫ ਦੇਖੀ ਬਟ ਮੈਂ ਮੇ ਬਾਅਦ ਵਿੱਚ ਜਦੋਂ ਮੈਂ ਇੱਥੇ ਆਇਆ ਮੈਨੂੰ ਇਸ਼ੂ ਪੈ ਗਏ ਫਿਰ ਡਿਸੀਜਨ ਲਿਆ ਵੀ ਚਾਹੇ ਕੰਮ ਛੋਟਾ ਵਾ ਚਾਹੇ ਵੱਡਾ ਵਾ ਫਰਨਾ ਵਾ ਤੇ ਫਿਰ ਆਪਣਾ ਕਰਨਾ ਆਪਣਾ ਛੋਟੇ ਤੋਂ ਸਟਾਰਟ ਕੀਤੀ ਤੇ ਅੱਜ ਸਾਰਿਆਂ ਨੂੰ ਪਿਆਰ ਦਾ ਸਜੋਗ ਦੇ ਨਾਲ ਆਪਾਂ ਇੱਥੇ ਆਏ ਤੇ ਹੁਣ ਵੀ ਆਓ ਇਸੇ ਤਰ੍ਹਾਂ ਪਿਆਰ ਦਾ ਸਜੋਗ